ਹਾਂਜੀ, ਸਾਡੇ ਕੋਲ ਇੱਕ ਪੇਸ਼ੈਂਟ ਆਏ ਸੀ, ਉਹਨਾਂ ਦਾ ਨਾਮ ਜਸਵੰਤ ਸਿੰਘ ਹੈ, ਪਿਤਾ ਦਾ ਨਾਮ ਰਾਮ ਸਿੰਘ ਹੈ। ਬੋਡੀਵਾਲ ਦੇ ਸਰਪੰਚ ਸੀਗੇ। ਉਹਨਾਂ ਦੀ ਸੁਸਾਈਡ ਕਰਨ ਨਾਲ ਗੋਲੀ ਲੱਗਣ ਕਰਕੇ ਉਹਨਾਂ ਦੀ ਡੈਥ ਹੋਈ ਹੈ। ਸਵੇਰ ਸਾਡੇ ਕੋਲ ਬੋਡੀ ਲੈ ਕੇ ਆਏ ਸੀ, ਬੋਡੀ ਮੋਰਚਰੀ ਸ਼ਿਫਟ ਹੋਈ ਤੇ ਹੁਣ ਉਹਨਾਂ ਦਾ ਪੋਸਟਮਾਰਟਮ ਹੈ।
ਗੋਲੀ ਕਿਹੜੀ ਜਗ੍ਹਾ ਤੇ ਲੱਗੀ ਹੋਈ ਸੀ ਉਹਨਾਂ ਦੇ?
ਗੋਲੀ ਉਹਨਾਂ ਦੇ ਸਿਰ 'ਚ ਲੱਗੀ ਹੈ।
ਤੇ ਕਿੰਨੀ ਏਜ ਕਿੰਨੀ ਹੋਊਗੀ ਜੀ ਉਹਨਾਂ ਦੀ?
28 ਕੁ ਸਾਲ ਦੇ ਕਰੀਬ ਨੇ।
ਤੇ ਕਿੰਨੀਆਂ ਪੋਸਟਮਾਰਟਮ ਕਿੰਨੀਆਂ ਗੋਲੀਆਂ ਨਿਕਲੀਆਂ ਜੀ?
ਇੱਕ ਗੋਲੀ ਨਿਕਲੀ ਹੈ।
ਤੇ ਸਿਰ 'ਚ ਹੀ ਵੱਜੀ ਹੋਈ ਸੀ?
ਹਾਂਜੀ, ਸਿਰ 'ਚ ਹੀ ਵੱਜੀ ਹੈ।
ਇਹ ਭਾਟੇ ਕੀ ਬਸਤੀ ਆ, ਪਿੰਡ ਭੋਡੀਵਾਲ ਤੋਂ ਲੈ ਕੇ ਆਂਦੇ ਆ। ਜਸਵੰਤ ਸਿੰਘ ਸੀ ਮੌਜੂਦਾ ਸਰਪੰਚ। ਇਹ ਕੋਈ ਇਹਨਾਂ ਦੇ ਵਾਰਸਾਂ ਨੇ ਆ ਮਤਲਬ ਬਿਆਨ ਚ ਲਿਖਾਇਆ ਵੀ ਇੱਕ ਦੋ ਦਿਨ ਤੇ ਟੈਨਸ਼ਨ ਚ ਰਹਿੰਦਾ ਸੀ। ਰਾਤੀ ਰੋਟੀ ਪਾਣੀ ਖਾ ਕੇ ਇਹ ਘਰ ਦੇ ਬਾਹਰ ਬਰੀ ਬੈਠਕ ਦੇ ਵਿੱਚ ਪੈ ਗਿਆ। ਉਦੋਂ ਬਾਅਦ ਇਹਨਾਂ ਅੰਦਰੋਂ ਕੁੰਡੀ ਲਾ ਲਈ। ਜਦੋਂ ਉਹਦੇ ਘਰਦਿਆਂ ਨੇ ਬਾਅਦ 'ਚ ਫੋਨ ਫਾਨ ਲਾ ਕੇ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੂੰ ਪਤਾ ਨਹੀਂ ਲੱਗਿਆ, ਕੋਈ ਫੋਨ ਨਹੀਂ ਚੱਕਿਆ ਇਹਨੇ। ਬਾਅਦ ਵਿੱਚ ਆ ਕੇ ਦਰਵਾਜ਼ਾ ਵੀ ਖੜਾ, ਫਿਰ ਦਰਵਾਜ਼ਾ ਨਹੀਂ ਉਹਨੇ ਖੋਲ੍ਹਿਆ। ਫਿਰ ਇਹਨਾਂ ਨੇ ਦਰਵਾਜ਼ਾ ਭੰਨ ਕੇ ਤੇ ਅੰਦਰੋਂ ਵੇਖਿਆ ਤੇ ਅੰਦਰ ਇਹਨੇ ਆਪਦੇ ਮਤਲਬ ਗੋਲੀ ਪਾਣੀ ਮਾਰੀ ਸੀ।
ਕਿੱਦਾਂ ਗੋਲੀ, ਰਿਵਾਲਵਰ ਨਾਲ ਗੋਲੀ ਵੱਜੀ ਹੈ?
ਹਾਂ, ਰਿਵਾਲਵਰ 32 ਬੋਰ ਨਾਲ ਪੁੜਪੜੀ ਚ।
ਤੇ ਰਿਵਾਲਵਰ ਦਾ ਆਪਣਾ ਸੀ ਜਾਂ ਕਿੱਦਾਂ?
ਇਹਦੇ ਬਾਰੇ ਬਾਅਦ ਕਲੀਅਰ ਕਰਨਾ ਜੀ।
ਤੇ ਹੁਣ ਤੱਕ ਸਾਹਮਣੇ ਕੀ ਹੈ ਜੀ ਜਾਂਚ 'ਚ?
ਜਾਂਚ ਕੋਈ ਨਹੀਂ, ਹੁਣ ਜਿਹੜੇ ਇਹਨਾਂ ਦੇ ਵਾਰਸਾਂ ਨੇ ਲਿਖਾਇਆ ਵੀ ਇਹ ਟੈਨਸ਼ਨ ਚ ਰਹਿੰਦਾ ਸੀ, ਇੱਕ ਦੋ ਦਿਨ ਹੋ ਗਏ ਸੀ। ਉਹਦੇ ਬਾਰੇ ਕੋਈ ਨਾਲ ਲੜਾਈ ਝਗੜਾ ਕੋਈ ਨਹੀਂ ਸੀ, ਨਾ ਘਰੇ ਸੀ ਨਾ ਕੋਈ ਬਾਹਰ ਸੀ।
ਉਹ ਪਤਾ ਕਿਹੜੀ ਪਾਰਟੀ ਵੱਲੋਂ ਸੀਗਾ ਜੀ, ਕਿਸੇ ਪਾਰਟੀ?
ਇਹ ਆਪ ਵੱਲੋਂ ਸੀ ਜੀ ਸਰਪੰਚ।
ਆਮ ਆਦਮੀ ਪਾਰਟੀ।
ਹਾਂਜੀ।
ਤੇ ਕਿੰਨੀ ਉਮਰ ਕਿੰਨੀ ਉਹਦੀ?
ਕਰੀਬ 28 ਸਾਲ ਜੀ।
28 ਸਾਲ, ਸ਼ਾਦੀਸ਼ੁਦਾ ਜੀ?
ਹਾਂ, ਸ਼ਾਦੀਸ਼ੁਦਾ, ਤਿੰਨ ਬੱਚੇ ਇਹਨਾਂ ਦੇ।
ਇਹ ਰਾਤ ਕਿੰਨੀ ਕੁ ਵਜੇ ਦੀ ਗੱਲ ਹੈ?
ਇਹ ਰਾਤ ਸਾਨੂੰ ਤਕਰੀਬਨ 11 ਕੁ ਵਜੇ ਪਤਾ ਲੱਗਿਆ, ਉਸ ਤੋਂ ਪਹਿਲਾਂ ਦੀ ਥੋੜ੍ਹਾ ਘਟਨਾ ਸੀ।
ਸਰ, ਹੁਣ ਫਰਦਰ ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਜਿਹੜੀ ਹੁਣ ਕਾਰਵਾਈ ਆ 194 BNSS ਤਹਿਤ ਜਿਹੜੀ ਕਾਰਵਾਈ ਉਹਦੇ ਬਾਪ ਦੇ ਰਾਮ ਸਿੰਘ ਦੇ ਬਿਆਨ ਪਰ ਕੀਤੀ ਜਾ ਰਹੀ।
ਥਾਣਾ ਧਰਮਕੋਟ ਦੀ ਪੁਲਿਸ ਨੂੰ ਇਤਲਾਹ ਮਿਲੀ ਸੀ ਕਿ ਪਿੰਡ ਬਸਤੀ ਭਾਟੇ ਕੀ ਦੇ ਸਰਪੰਚ ਜਸਵੰਤ ਸਿੰਘ ਉਰਫ ਜੱਸਾ ਨੇ ਜਿਹੜੀ ਆਪਣੇ ਆਪ ਗੋਲੀ ਮਾਰ ਕੇ ਆਤਮ ਹੱਤਿਆ ਕਰ ਲਈ ਹੈ, ਜਿਹਦੀ ਮੌਕੇ ਤੇ ਜਾ ਕੇ ਪੜਤਾਲ ਕੀਤੀ ਗਈ ਹੈ, ਜਿਸ ਤੋਂ ਪਾਇਆ ਗਿਆ ਕਿ ਜਸਵੰਤ ਸਿੰਘ ਜੱਸਾ ਨੇ ਕਿਸੇ ਪਰੇਸ਼ਾਨੀ ਕਾਰਨ ਕੱਲ੍ਹ ਮਿਤੀ 12/11/25 ਨੂੰ ਸ਼ਾਮ ਦੇ ਕਰੀਬ 6:30 ਤੇ 7 ਦੇ ਦਰਮਿਆਨ ਰਿਵਾਲਵਰ ਦੇ ਨਾਲ ਆਪਣੇ ਸੱਜੇ ਪਾਸੇ ਜਿਹੜੀ ਹੈ ਗੋਲੀ, ਸਿਰ ਦੇ ਵਿੱਚ ਗੋਲੀ ਮਾਰ ਕੇ ਆਤਮ ਹੱਤਿਆ ਕੀਤੀ ਹੈ। ਇਹਦੇ ਜਸਵੰਤ ਸਿੰਘ ਜੱਸਾ ਦੇ ਪਿਤਾ ਰਾਮ ਸਿੰਘ ਦੇ ਬਿਆਨ ਤੇ 194 BNS ਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਔਰ ਮੌਤ ਦੇ ਕਾਰਨਾਂ ਦੀ ਵੀ ਪੜਤਾਲ ਕੀਤੀ ਜਾ ਰਹੀ ਹੈ ਵੀ ਕਿਸ ਪਰੇਸ਼ਾਨੀ ਕਾਰਨ ਮਾਰੀ ਹੈ। ਜੋ ਵੀ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਅਗਲੀ ਬਣਦੀ ਕਾਰਵਾਈ ਕੀਤੀ ਜਾਊਗੀ।